ਡਾਕਟਰ ਸਾਹਿਬ, ਕਈ ਵਾਰ ਕੀ ਹੁੰਦਾ ਵੀ ਬੁਖਾਰ ਚੜ੍ਹ ਜਾਂਦਾ ਸਾਨੂੰ ਥੋੜ੍ਹਾ ਰੂਟੀਨ ਦੇ ਵਿੱਚ, ਅਤੇ ਫਿਰ ਆਮ ਕੋਸ਼ਿਸ਼ ਇਹੀ ਹੁੰਦੀ ਵੀ ਫਟਾਫਟ ਦਵਾਈ ਲੈ ਲਈਏ, ਠੀਕ ਹੋ ਜਾਈਏ। ਇਹਦਾ ਸਹੀ ਪ੍ਰੋਸੈਸ ਕੀ ਹੈ ਵੀ ਦਵਾਈ ਲੈਣੀ ਚਾਹੀਦੀ ਹੈ, ਕਿੰਨੀ ਲੈਣੀ ਚਾਹੀਦੀ ਹੈ, ਜਾਂ ਨੈਚੁਰਲ ਪ੍ਰੋਸੈਸ ਇਹਦਾ ਉਹ ਕੀ ਹੈ?
ਦੇਖੋ ਜੀ, ਜਿਹੜਾ ਕਦੇ ਕਦੇ ਬੁਖਾਰ ਚੜ੍ਹਨਾ ਜਾਂ ਕਿਤੇ 2-3 ਮਹੀਨੇ ਬਾਅਦ ਬੁਖਾਰ ਹੋਣਾ, ਲੂਜ ਮੋਸ਼ਨ ਲੱਗਣੇ, ਤਾਂ ਇਹ ਬਾਡੀ ਆਪਦੀ ਇਮਿਊਨਿਟੀ ਟੈਸਟ ਹੁੰਦੀ ਹੈ ਵੀ ਆਪਣੀ ਬਾਡੀ ਦਾ ਇਮਿਊਨ ਸਿਸਟਮ ਉਸ ਦੇ ਅਗੇਂਸਟ ਐਂਟੀਬਾਡੀਜ਼ ਬਣਾ ਕੇ ਰਿਸਪੌਂਸ ਕਰਦਾ। ਤਾਂ ਅਸੀਂ ਇਹਨੂੰ ਇੱਕ ਬਾਡੀ ਦੀ ਅਸੀਂ ਹੈਲਥ ਦਾ ਚੰਗਾ ਸਿੰਪਟਮ ਸਮਝਦੇ ਹਾਂ ਵੀ ਉਹ ਅਸਰ ਕਰ ਰਹੀ ਹੈਗੀ ਹੈ। ਜੇਕਰ ਬੁਖਾਰ ਕਿਉਂ ਚੜ੍ਹਦਾ, ਪਹਿਲਾਂ ਅਸੀਂ ਇਸ ਗੱਲ ਤੇ ਥੋੜ੍ਹੇ ਆਉਣੇ ਆ। ਜਿਹੜਾ ਅੰਦਰ ਇਨਫੈਕਸ਼ਨ ਆ ਜਾਂ ਕੋਈ ਵਾਇਰਸ ਜਾਂ ਕਿਸੇ ਵੀ ਤਰ੍ਹਾਂ ਦਾ ਆਪਣੇ ਜਾਂ ਐਂਟੀਜਨ ਚਲਾ ਗਿਆ। ਐਂਟੀਜਨ ਕੌਣ ਕੀ ਹੈ? ਜੋ ਐਲਰਜੀ ਕਰਨ ਵਾਲਾ ਜਾਂ ਇਨਫੈਕਸ਼ਨ ਕਰਨ ਵਾਲਾ ਕੋਈ ਕੀਟਾਣੂ ਆ ਜਾਂ ਵਾਇਰਸ ਆ ਜਾਂ ਬੈਕਟੀਰੀਆ ਹੈ, ਉਹਦੇ ਅਗੇਂਸਟ ਜਦੋਂ ਐਂਟੀਬਾਡੀਜ਼ ਬਣਾਉਂਦਾ ਸਾਡਾ ਸਰੀਰ, ਆਪਦਾ ਇਮਿਊਨ ਸਿਸਟਮ ਕਹਿੰਦਾ ਵੀ ਉਹਦੇ ਅਗੇਂਸਟ ਫੌਜ ਖੜ੍ਹੀ ਕਰੋ। ਕੁਛ ਹੱਦ ਤੱਕ ਪਹਿਲਾਂ ਆਪਾਂ ਨੂੰ ਆਪਾਂ ਜੋ WBC ਹੈ, ਜਿਹਨੂੰ TLC CBC test 'ਚ ਕਰਦੇ ਆ, ਤਾਂ ਉਹ ਨਾਰਮਲ ਆਉਂਦੇ ਰਹਿੰਦੇ ਆ। ਪਰ ਜਦੋਂ ਉਹ ਇਨਫੈਕਸ਼ਨ ਆ ਜਾਂ ਵਾਇਰਲ ਇਨਫੈਕਸ਼ਨ ਆ ਜਾਂ ਉਹ ਐਂਟੀਜਨ ਬਹੁਤ ਸਟਰੋਂਗ ਆ, ਤਾਂ ਉਹ ਕਿਸੇ ਹੱਦ ਤੇ ਜਾ ਕੇ ਉਹ ਜਿਹੜਾ WBC ਹੈ, ਵਾਈਟ ਬਲੱਡ ਸੈੱਲ ਹੈ, ਜਿਹੜੀ ਆਪਣੀ ਫੌਜ ਆ, RBC ਆਪਣੀ ਤਾਕਤ ਆ, ਇਹ ਤੇ ਇੱਕ ਪਲੇਟਲੈਟਸ, ਇਹ ਤਿੰਨੇ ਆਪਣੀਆਂ ਵੱਡੀਆਂ ਹੱਡੀਆਂ 'ਚ ਬਣਦੇ ਆ। ਚਾਰ ਆਪਣੀਆਂ ਬਾਹਾਂ ਦੀਆਂ ਹੋ ਗਈਆਂ, ਚਾਰ ਲੱਤਾਂ ਦੀਆਂ ਹੋ ਗਈਆਂ, ਇਹਨਾਂ ਦੇ ਬੋਨ ਮਾਰੋ ਦੇ ਵਿੱਚ ਬਣਦੇ ਹੈਗੇ। ਇਹ 'ਚ ਸਭ ਤੋਂ ਜਿਹੜੇ ਕਮਜ਼ੋਰ ਸੈੱਲ ਆ, ਪਲੇਟਲੈਟਸ ਆ। ਜਦੋਂ ਆਪਣੇ ਅੰਦਰ ਵਾਇਰਲ ਦਾ ਅਟੈਕ ਹੁੰਦਾ, ਵਾਇਰਸ ਦਾ ਅਟੈਕ ਹੁੰਦਾ, ਜਿਵੇਂ ਆਪਾਂ ਕਹਿੰਦੇ ਸੈੱਲ ਘਟ ਗਏ ਜਾਂ ਮੱਛਰ ਲੜ ਗਏ ਜਾਂ ਡੇਂਗੂ ਵਾਲਾ ਮੱਛਰ ਲੜ ਗਿਆ ਜਾਂ ਕੋਈ ਵੀ ਵਾਇਰਸ ਦਾ ਅਟੈਕ ਹੁੰਦਾ ਹੈਗਾ, ਤੇ ਸਭ ਤੋਂ ਪਹਿਲਾਂ ਉਹ ਲਿਵਰ ਤੇ ਅਸਰ ਕਰਦਾ ਹੈਗਾ। ਤਾਂ ਲਿਵਰ ਹੈ ਜਿਹੜਾ ਆਪਣੇ ਪਲੇਟਲੈਟਸ ਦੀ ਛਾਂਟੀ ਕਰਨ ਲੱਗ ਪੈਂਦਾ ਹੈਗਾ। ਪਲੇਟਲੈਟਸ ਬਹੁਤ ਜਲਦੀ ਬ੍ਰੇਕਡਾਊਨ ਹੁੰਦੇ ਆ, ਤਾਂ ਸਾਨੂੰ ਉਹ ਇਹ ਕੀ ਹੁੰਦਾ ਹੈਗਾ, ਉਹ ਘਟ ਜਾਂਦੇ ਹੈ। ਇਸੇ ਦੇ ਨਾਲ ਹੀ ਜਦੋਂ ਸਾਡਾ ਜੋ ਹੀਮੋਗਲੋਬਿਨ 12-13 ਗ੍ਰਾਮ ਆ, ਤੇ ਜਦੋਂ ਸੈੱਲ ਘਟਦੇ ਆ, ਬਾਡੀ ਬਹੁਤ ਜ਼ਿਆਦਾ ਜ਼ੋਰ ਲਾਉਂਦੀ ਹੈ, ਇਮਿਊਨ ਰਿਸਪੌਂਸ ਕਰਦਾ, ਤੇ ਉਹ ਹੀਮੋਗਲੋਬਿਨ ਵੱਧ ਜਾਂਦਾ ਹੈਗਾ। ਤੇ ਇੱਥੇ ਕਈ ਪੇਸ਼ੈਂਟ ਮੈਂ ਦੱਸਣਾ ਚਾਹੁੰਦਾ, ਹੀਮੋਗਲੋਬਿਨ ਦਾ 2-2.5 ਗ੍ਰਾਮ ਵੱਧ ਜਾਣਾ ਇੱਕੋ ਦਮ, ਤੇ ਉਹ ਸੈੱਲ ਨੂੰ ਵਧਾਉਣ ਦੇ ਲਈ ਜਦੋਂ ਸਾਰੀ ਫੈਕਟਰੀ ਦੇ ਵਿੱਚ ਹੀ ਬਾਡੀ ਦੀ ਜੋ ਇਮਿਊਨ ਸਿਸਟਮ ਜ਼ੋਰ ਲਾਉਂਦਾ ਹੈਗਾ, ਤਾਕਤ ਬੋਡੀ ਉਧਰ ਲਾਉਂਦੀ ਆ, ਤਾਂ ਹੀਮੋਗਲੋਬਿਨ ਛੇਤੀ ਵੱਧ ਜਾਂਦਾ, RBC। ਤਾਂ ਕਈ ਪੇਸ਼ੈਂਟ ਕਹਿੰਦੇ ਮੇਰੀ ਰਿਪੋਰਟ ਗਲਤ ਆ ਵੀ ਇਹ ਹੀਮੋਗਲੋਬਿਨ ਤਾਂ ਮੇਰਾ 12 11 ਤੋਂ ਕਦੇ ਟੱਪਿਆ ਨਹੀਂ ਸੀ, ਤੁਸੀਂ 13.5 14 ਕੱਢਤਾ ਹੈਗਾ। ਤਾਂ ਉਹ ਸੁਭਾਵਿਕ ਆ, ਕਿਉਂਕਿ ਜਿਹੜੀ ਫੈਕਟਰੀ ਟੋਟਲ ਤਿੰਨੇ ਪ੍ਰੋਡਕਟ ਇਕੱਠੇ ਬਣ ਰਹੇ ਇੱਕ ਜਗ੍ਹਾ, ਜਦੋਂ ਉਹ ਜ਼ੋਰ ਲਾਉਂਦੀ ਹੈ ਤਾਂ ਇਹ ਪ੍ਰੋਡਕਟ ਛੇਤੀ ਬਣ ਜਾਂਦਾ ਹੈਗਾ, ਪਲੇਟਲੈਟ ਸਲੋ ਬਣਦੇ ਹੈਗੇ ਜਾਂ ਸਟੇਬਲ ਨਹੀਂ ਹੁੰਦੇ। ਇੱਕ ਵਾਰੀ ਵੱਧ ਗਏ ਤੇ ਕਈ ਵਾਰੀ 6-6 ਮਹੀਨੇ, ਸਾਲ-ਸਾਲ ਪ੍ਰੋਡਕਟ ਫਿਰ ਪਲੇਟਲੈਟਸ ਡਾਊਨ ਚਲੇ ਜਾਂਦੇ ਆ। ਪੇਸ਼ੈਂਟ ਕਹਿੰਦਾ ਮੇਰੇ ਪਹਿਲਾਂ ਤਾਂ 2.5 ਲੱਖ ਸੀ 15 ਦਿਨ ਪਹਿਲਾਂ, ਮੈਨੂੰ ਬੁਖਾਰ ਚੜ੍ਹਿਆ 2 ਦਿਨ, ਦੋ ਉਲਟੀਆਂ ਆਈਆਂ, ਅੱਜ ਮੇਰੇ ਫਿਰ 1,10,000 ਰਹਿ ਗਏ ਜਾਂ ਮੇਰੇ 90,000 ਰਹਿ ਗਏ, ਤਾਂ ਮੇਰੇ ਉਹ 2.5 ਲੱਖ ਵਾਲੇ 190 ਤੇ ਮਸ਼ੀਨ ਗਲਤ ਆ। ਉਹ ਪੇਸ਼ੈਂਟ ਫਿਰ ਹੋਰ ਕਿਸੇ ਤੋਂ ਟੈਸਟ ਕਰਾਉਂਦਾ, ਫਿਰ ਦੋ ਤਿੰਨ ਥਾਵਾਂ ਤੇ ਟੈਸਟ ਕਰਾਉਂਦਾ, ਪਰ ਐਕਚੁਅਲੀ ਕੀ ਆ, ਜਿਹੜੀ ਉਹਦੀ ਇਮਿਊਨਿਟੀ ਆ ਉਹ ਹਜੇ ਸਟੇਬਲ ਨਹੀਂ ਹੋਏਗੀ।
ਜਦੋਂ ਉਹਦੇ ਸੈੱਲ ਘਟੇ ਸੀ ਜਾਂ ਡੇਂਗੂ ਦਾ ਅਟੈਕ ਜਾਂ ਵਾਇਰਸ ਦਾ ਅਟੈਕ ਹੋਇਆ ਸੀਗਾ, ਤਾਂ ਜਿਹੜੀ ਆਪਣੀ ਮੈਡੀਕਲ ਮਾਡਰਨ ਸਾਇੰਸ ਆ, ਉਹਨੇ ਡ੍ਰਿਪ ਲਾ ਕੇ ਜਾਂ ਉਹਦੇ ਆਰਟੀਫਿਸ਼ੀਅਲ ਬਾਹਰੋਂ ਪਲੇਟਲੈਟਸ ਦੇ ਕੇ ਉਹਨੂੰ ਇੱਕ ਵਾਰੀ ਉਹਦੀ ਜਾਨ ਨੂੰ ਤਾਂ ਬਚਾ ਲਿਆ, ਪਰ ਜਿਹੜਾ ਉਹਦੇ ਅੰਦਰ ਜ਼ਹਿਰ ਆ ਉਹ ਵਾਇਰਸ ਦਾ ਜਾਂ ਡੇਂਗੂ ਦਾ ਜਾਂ ਮੱਛਰ ਦਾ, ਉਹ ਉਹਦੀ ਬਾਡੀ ਦੇ ਵਿੱਚ ਡਿਲੂਟ ਕਰਤਾ, ਪਰ ਅਜੇ ਉਹ ਅੰਦਰ ਹੀ ਆ।
ਉਹਦਾ ਫਿਰ ਕੀ ਹੱਲ ਕੀਤਾ ਜਾਵੇ ਜੀ?
ਉਹਦਾ ਹੱਲ ਹੈ ਜੀ, ਅਲਕਲਾਈਨ ਚੀਜ਼ਾਂ ਜ਼ਿਆਦਾ ਖਾਧੀਆਂ ਜਾਣ, ਫਲੂਇਡ ਜ਼ਿਆਦਾ ਲਿਆ ਜਾਵੇ, ਫਾਈਬਰ ਜ਼ਿਆਦਾ ਲਿਆ ਜਾਵੇ ਅਤੇ ਯੋਗਾ ਅਤੇ ਆਪਾਂ ਸਪਿਰਚੁਅਲ ਜਿਵੇਂ ਮੈਡੀਟੇਸ਼ਨ ਹੋ ਜਾਂਦੀ ਹੈਗੀ ਆ, ਖਾਣ ਪੀਣ ਦਾ ਧਿਆਨ ਰੱਖਿਆ ਜਾਵੇ, ਅਲਕਲਾਈਨ ਮੇਨ ਜ਼ਿਆਦਾ, ਕਿਉਂਕਿ ਬਲੱਡ ਅਲਕਲਾਈਨ ਆ, ਸਾਰੀ ਬਾਡੀ ਉਹ ਅਲਕਲਾਈਨ ਦੇ ਵਿੱਚ ਜ਼ਿੰਦਗੀ ਆ। ਜਿਵੇਂ ਹੁਣ ਆਪਾਂ ਨਮਕ 'ਚ ਸੋਡੀਅਮ ਜ਼ਿਆਦਾ ਹੁੰਦਾ ਹੈਗਾ, ਜਿਹੜਾ ਆਪਾਂ ਆਮ ਥੈਲੀ ਵਾਲਾ ਨਮਕ ਵਰਤਦੇ ਹਾਂ, ਅਤੇ ਜਿਹੜਾ ਡਲੇ ਵਾਲਾ ਨਮਕ ਆ ਉਹ ਜ਼ਿਆਦਾ ਲੈਣਾ ਚਾਹੀਦਾ। ਪੋਟਾਸ਼ੀਅਮ ਉਹ 'ਚ 42 ਤਰ੍ਹਾਂ ਦੇ ਮਿਨਰਲ ਹੁੰਦੇ ਹੈਗੇ, ਜਿਹੜਾ ਧਰਤੀ ਤੋਂ ਨਿਕਲਦਾ ਹੈਗਾ ਆਪਾਂ ਨੂੰ। ਜਿੱਥੇ ਪੋਟਾਸ਼ੀਅਮ ਆ ਉੱਥੇ ਜ਼ਿੰਦਗੀ ਹੈ, ਜਿੱਥੇ ਸੋਡੀਅਮ ਆ, ਹੁਣ ਬੀਪੀ ਵੱਧਦਾ, ਅਸੀਂ ਨਮਕ ਡਾਕਟਰ ਰੋਕ ਦਿੰਦੇ ਆ। ਕਿਉਂ ਰੋਕ ਦਿੰਦੇ ਆ? ਜਿਹੜਾ ਉਹ ਨਮਕ ਆ ਅੰਦਰ ਵਾਟਰ ਰਿਟੇਨ ਕਰਦਾ ਹੈਗਾ। ਹੁਣ ਸਰੀਰ ਭਾਰਾ, ਮੋਟਾਪਾ ਆ ਜਾਂਦਾ ਸੀ, ਉਹਨੂੰ ਕਹਿੰਦੇ ਨਮਕ ਘੱਟ ਖਾਓ। ਇਹ ਨਹੀਂ ਬੀਪੀ ਨਮਕ ਖਾਣ ਨਾਲ ਬੀਪੀ ਘੱਟ ਜੂ, ਨਹੀਂ, ਇਹਦੇ ਨਾਲ ਕੋਈ ਲੌਜਿਕ ਨਹੀਂ ਗਾ, ਪਰ ਉਹ ਵਧਾਉਣ ਦੇ ਵਿੱਚ ਹੈਲਪ ਕਰਦਾ ਹੈਗਾ। ਸੋ ਕੱਚੀਆਂ ਚੀਜ਼ਾਂ ਜ਼ਿਆਦਾ ਖਾਣੀਆਂ ਹੈਗੀਆਂ। ਤੁਹਾਡਾ 40 ਤੋਂ ਲੈ ਕੇ 60% ਭੋਜਨ ਆ ਉਹ ਕੱਚਾ ਹੋਣਾ ਚਾਹੀਦਾ, ਜਿਹ 'ਚ ਫਰੂਟ ਆ, ਸੈਲਡ ਆ ਜ਼ਿਆਦਾ, ਉਹ ਰੋਟੀ ਤੋਂ ਇੱਕ ਘੰਟਾ ਪਹਿਲਾਂ ਖਾਧਾ ਜਾਵੇ ਘੱਟੋ ਘੱਟ। ਅਤੇ ਜ਼ਿਆਦਾ ਤਲੀਆਂ ਫਲੀਆਂ ਚੀਜ਼ਾਂ ਜੋ ਹੈ, ਬਜ਼ਾਰੀ ਭੋਜਨ ਹੈਗਾ, ਨੀਂਦ ਪੂਰੀ ਲਈ ਜਾਵੇ, ਸਾਰਿਆਂ ਨਾਲੋਂ ਵੱਡੀ ਗੱਲ ਆ। ਜਦੋਂ ਤੁਹਾਡੇ ਇਸ ਤਰ੍ਹਾਂ ਫਿਰ ਦੁਬਾਰਾ ਅਟੈਕ ਹੁੰਦਾ ਹੈਗਾ, ਬੁਖਾਰ ਹੋਇਆ, ਤਾਂ ਤੁਸੀਂ ਜੇ 100 ਤੀਕਰ ਬੁਖਾਰ ਹੈਗੇ ਤਾਂ ਪੈਰਾਸਟਾਮੋਲ ਦੀ ਗੋਲੀ ਨਹੀਂ ਲੈਣੀ। ਪੈਰਾਸਟਾਮੋਲ ਦੀ ਗੋਲੀ ਦਾ ਉਲਟਾ ਨੁਕਸਾਨ ਹੁੰਦਾ ਹੈਗਾ। ਜਿਹੜਾ ਬਾਡੀ ਨੇ ਆਪਦੇ ਵੈਪਨ ਉਸ ਵਾਇਰਸ ਜਾਂ ਉਸ ਇਨਫੈਕਸ਼ਨ ਦੇ ਅਗੇਂਸਟ ਕੱਢਣੇ ਹੁੰਦੇ ਆ, ਪਰ ਅਸੀਂ ਕੀ ਹੁੰਦਾ ਹੈਗਾ, ਉਸ ਦੇ ਉੱਪਰ ਇੱਕ ਠੰਡ ਰੂਪੀ ਪਾਣੀ ਪਾ ਦਿੰਦੇ ਹੈਗੇ ਆ। ਉਹ ਬਾਡੀ ਇਮਿਊਨ ਸਿਸਟਮ ਆ, ਉਸ ਵਾਇਰਸ ਨੂੰ ਤੋੜਨ ਵਾਸਤੇ ਉਹ ਵੀ ਸਰਵਾਈਵ ਨਾ ਕਰੇ, ਆਪਦੀ ਬਾਡੀ ਦਾ ਟੈਂਪਰੇਚਰ ਖੁਦ ਅਪ ਕਰਦੀ ਹੈ। ਉਹ ਸਾਡੀ ਫੇਵਰ 'ਚ ਆ, ਪਰ ਅਸੀਂ ਘਬਰਾ ਜਾਂਦੇ ਆ ਵੀ ਮੈਨੂੰ 102 ਬੁਖਾਰ ਹੋ ਗਿਆ, 100 ਹੋ ਗਿਆ। ਪੁਰਾਣੇ ਵੇਲੇ ਦੇਖੋਗੇ ਸੁਦਰਸ਼ਨ ਚੂਰਨ ਵੈਦ ਦੇ ਦਿੰਦੇ ਸੀਗੇ। ਜਦੋਂ ਬੁਖਾਰ ਪੱਕ ਜਾਂਦਾ ਸੀਗਾ, ਫਿਰ ਕਹਿੰਦੇ ਸੀ ਵੀ ਹੁਣ ਤੈਨੂੰ ਹੋਰ ਦਵਾਈ, ਹੁਣ ਬਦਲਾਂਗੇ ਦਵਾਈ, ਪਰ ਤੂੰ 3 ਦਿਨ ਇਹ ਸੁਦਰਸ਼ਨ ਚੂਰਨ ਲੈ ਤੇ ਪਸੀਨਾ ਲੈ। ਪਸੀਨਾ ਆਉਣ ਦੇ ਨਾਲ ਕੀ ਸੀ, ਮਸੀਮ ਸਾਰੇ ਉਹਦੇ ਮਸਾਮ ਖੁੱਲ੍ਹ ਜਾਂਦੇ ਸੀਗੇ, ਸੈੱਲਾਂ ਦੇ ਵਿੱਚੋਂ ਜਿਹੜਾ ਪੁਰਾਣਾ ਫਲੂਇਡ ਬਾਹਰ ਆ ਜਾਂਦਾ ਸੀਗਾ, ਨਵਾਂ ਫਲੂਇਡ ਆ ਜਾਂਦਾ ਸੀਗਾ, ਸਰੀਰ 'ਚ ਤੰਦਰੁਸਤੀ ਆ ਜਾਂਦੀ ਸੀਗੀ। ਪਰ ਹੁਣ ਕੀ ਹੈ, ਮਾਡਰਨ ਮੈਡੀਕਲ ਸਾਇੰਸ ਹੋ ਗਈ ਹੈ, ਅਸੀਂ ਕਾਹਲੀ ਬਹੁਤ ਜ਼ਿਆਦਾ ਰਫਤਾਰ ਦੇ ਵਿੱਚ ਆ ਗਏ ਹੈਗੇ ਆ। ਹੁਣ ਅਸੀਂ ਵੇਟ ਨਹੀਂ ਕਰਦੇ। ਹਰ ਘਰੇ ਘਰੇ ਡੋਲੋ ਦੀ ਗੋਲੀ ਪਈ ਹੈਗੀ ਹੈ। ਜਦੋਂ ਦਾ ਡੇਂਗੂ ਚੱਲਿਆ ਜਾਂ ਕਰੋਨਾ ਚੱਲਿਆ ਹੈਗਾ, ਅਸੀਂ ਡੋਲੋ ਦੀ ਗੋਲੀ ਮਿੰਟ ਲਾਉਣੇ ਆ, 650 ਮਿਲੀਗ੍ਰਾਮ ਲਈ ਖਾਣ ਲੱਗੇ ਹਾਂ। ਅਸੀਂ 100 ਗ੍ਰਾਮ 100 ਟੈਂਪਰੇਚਰ ਤੱਕ, 100 ਜੇ ਫਾਰਨਹੀਟ ਹੈ ਤਾਂ ਅਸੀਂ ਕਰੋਸਿਨ ਦੀ ਗੋਲੀ ਨਹੀਂ ਲੈਣੀ ਗੀ।